GNDS academy YouTube channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਸਾਥੀਓ, ਕਲਾਸਾਂ ਦਾ ਸਮਾਂ ਜਿਹੜਾ ਹੈਗਾ ਅਪਡੇਟ ਹੋ ਗਿਆ। ਤੁਹਾਡੇ ਲਈ ਨਵੀਆਂ ਕਲਾਸਾਂ ਲੈ ਕੇ ਆ ਰਹੇ ਹਾਂ, ਫ੍ਰੀ ਆਫ ਕਾਸਟ ਨੇ ਕਲਾਸਾਂ। YouTube channel ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਦਾ ਨਾਮ ਜਿਵੇਂ ਕਿ ਤੁਸੀਂ ਜਾਣਦੇ ਹੋ, GNDS academy. ਸੋ ਕੋਰਸਾਂ ਤੇ ਕਲਾਸਾਂ ਦਾ ਸਮਾਂ ਨੋਟ ਕਰ ਲਓ ਜੀ। ਕਰੰਟ ਅਫੇਅਰ 11 ਵਜੇ ਸੋਮਵਾਰ ਤੋਂ ਸ਼ੁੱਕਰਵਾਰ, 1 ਵਜੇ ਪੰਜਾਬੀ ਦੀ ਕਲਾਸ ਸੋਮਵਾਰ ਤੋਂ ਸ਼ੁੱਕਰਵਾਰ, 4:30 ਵਜੇ ਹਿਸਟਰੀ ਦੀ ਕਲਾਸ ਸੋਮਵਾਰ ਤੋਂ ਸ਼ੁੱਕਰਵਾਰ ਤੇ political science lecturer cadre ਤੇ ਮਾਸਟਰ ਕੇਡਰ ਦੀ ਕਲਾਸ ਦਾ ਆਪਣਾ ਸਮਾਂ ਹੋਇਆ ਕਰੂਗਾ 8 ਵਜੇ। ਸੋ ਇਹਨਾਂ ਕਲਾਸਾਂ ਨੂੰ ਤੁਸੀਂ ਜਰੂਰ ਜੁਆਇਨ ਕਰੋ। ਜੇ ਕੋਈ ਸਾਥੀ ਪੇਡ ਬੈਚ ਬਾਏ ਕਰਨਾ ਚਾਹੁੰਦਾ ਤਾਂ Google Play Store ਤੋਂ ਹੁਣੇ ਆਪਣੀ ਅਫੀਸ਼ੀਅਲ ਐਪ GNDS academy ਨੂੰ ਡਾਊਨਲੋਡ ਕਰਕੇ ਤੁਸੀਂ ਬਾਏ ਕਰ ਸਕਦੇ ਹੋ। ਬੜੇ ਆਫਰਾਂ ਦੇ ਨਾਲ ਤੁਹਾਨੂੰ ਕੋਰਸ ਆ ਜਿਹੜੇ ਉਹ ਦਿੱਤੇ ਜਾ ਸਕਦੇ ਨੇ, ਜਾਂ ਫਿਰ ਫਰਦਰ ਇਨਫੋਰਮੇਸ਼ਨਸ ਦੇ ਲਈ, ਸਪੈਸ਼ਲ ਕੂਪਨਸ ਦੇ ਲਈ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਜਾਂ ਕਾਲ ਕਰ ਸਕਦੇ ਹੋ। ਨੰਬਰ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਿਹਾ। ਇਸੇ ਤਰ੍ਹਾਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਜੁੜ ਜਾਓ, ਫ੍ਰੀ ਆਫ ਕਾਸਟ ਹੈ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਏ ਨੇ। WhatsApp group ਤੇ ਜੁੜ ਜਾਓ, ਫ੍ਰੀ ਆਫ ਕਾਸਟ ਹੈ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਏ ਨੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਸੋ ਇਹ ਤੁਹਾਡੇ ਲਈ ਅਨਾਉਂਸਮੈਂਟ ਸੀ, ਇਸ ਦਾ ਸਕਰੀਨਸ਼ਾਟ ਲੈ ਲਓ, ਨੋਟ ਕਰ ਲਓ। ਬੜਾ ਵਧੀਆ ਤੇ ਨਵਾਂ ਕੰਟੈਂਟ ਦੇਖਣ ਨੂੰ ਮਿਲੂਗਾ ਤੁਹਾਨੂੰ ਇਹਨਾਂ ਕਲਾਸਾਂ ਦੇ ਵਿੱਚ। Thanks for watching.